ਲੋਕ ਸਭਾ ਚੋਣਾਂ ਦੇ ਆਖਰੀ ਗੇੜ ਦੇ ਚੱਲਦਿਆਂ ਅੱਜ ਪੂਰੇ ਪੰਜਾਬ ਵਿੱਚ ਸਵੇਰੇ ਸੱਤ ਵਜੇ ਤੋਂ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਤੇ ਇਹਨਾਂ ਚੋਣਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ VOTING ਬੂਥਾਂ ਉੱਤੇ ਵੋਟਰਾਂ ਦੀ ਸੁਵਿਧਾ ਲਈ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ। ਪਰੰਤੂ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਉਸ ਸਮੇਂ ਖੁੱਲ੍ਹਦੀ ਦਿਖਾਈ ਦਿੱਤੀ, ਜਦੋਂ ਸਾਡੀ ਟੀਮ ਵੱਲੋਂ ਸੰਗਰੂਰ ਅਤੇ ਸੁਨਾਮ ਹਲਕੇ ਦੇ ਵੱਖ-ਵੱਖ ਪੋਲਿੰਗ ਬੂਥਾਂ ਉੱਤੇ ਵੋਟ ਪਾਉਣ ਲਈ ਆਉਣ ਵਾਲੇ ਬਜ਼ੁਰਗਾਂ ਅਤੇ ਅੰਗਹੀਣ ਵੋਟਰਾਂ ਨੂੰ ਬਿਨਾਂ ਵੀਲਚੇਅਰ ਤੋਂ ਮੁਸ਼ੱਕਤ ਕਰਦਿਆਂ ਦੇਖਿਆ ਗਿਆ। ਇਸ ਦੌਰਾਨ ਮੌਕੇ ਤੇ ਮੌਜੂਦ ਡਿਊਟੀ ਅਫਸਰਾਂ ਨੂੰ ਜਦੋਂ ਸਾਡੀ ਟੀਮ ਵੱਲੋਂ ਉਹਨਾਂ ਦੇ ਬੂਥ ਉੱਤੇ ਵੀਲਚੇਅਰ ਨਾ ਹੋਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕੀ ਜਵਾਬ ਦਿੱਤਾ, ਆਓ ਤੁਸੀਂ ਵੀ ਸੁਣੋ।
ਇਹਨਾਂ ਨੂੰ ਅਹ, ਕੀ ਲੱਗਦਾ ਨੇ ਤੁਹਾਡੇ?
ਵਾਈਫ ਹੈ ਮੇਰੀ।
ਤੇ ਇਹਨਾਂ ਨੂੰ ਹੁਣ ਇੱਥੇ ਤੁਰ ਸਕਦੇ ਨਹੀਂ, ਇਹਨਾਂ ਨੂੰ ਵੀਲ ਚੇਅਰ ਦਾ ਇੱਥੇ ਕੋਈ ਪ੍ਰਬੰਧ ਹੈ ਨਹੀਂ ਸੀਗਾ ਇੱਥੇ ਕੋਈ?
ਉਹਨਾਂ ਨੂੰ ਪਤਾ ਨਹੀਂ, ਅਸੀਂ ਤਾਂ ਆਏ ਹੋਣਾ, ਦੇਖੋ ਕੀ ਪਤਾ ਕਰ।
ਵੈਸੇ ਵੀਲ ਚੇਅਰ ਤਾਂ ਇੱਥੇ ਬਾਹਰ ਪਈ ਹੁੰਦੀ ਹੈ ਹਮੇਸ਼ਾ, ਜੇ ਤਾਂ ਬਾਹਰ ਕੋਈ ਵੀਲ ਚੇਅਰ ਦੇਖੀ ਨਹੀਂ ਕੋਈ?
ਬਾਹਰ ਤਾਂ ਕੋਈ ਨਹੀਂ।
ਨਾਮ ਕੀ ਤੁਹਾਡਾ ਜੀ?
ਗਮਦੂਰ ਸਿੰਘ।
ਮੈਡਮ, ਤੁਹਾਡਾ ਨਾਮ ਕੀ ਹੈ ਜੀ?
ਬੇਬੀ ਗੁਪਤਾ।
ਤੁਸੀਂ ਵੋਟ ਪਾਏ ਜੀ?
ਹਾਂਜੀ।
ਇੱਥੇ ਤੁਹਾਡੇ ਸੱਟ ਲੱਗੀ ਹੋਈ ਹੈ ਪੈਰ ਦੇ ਉੱਪਰ ਬਹੁਤ ਜ਼ਿਆਦਾ, ਤੁ- ਤੁਹਾਨੂੰ ਤੁਰਨਾ ਵੀ ਬਹੁਤ ਮੁਸ਼ਕਲ ਹੋ ਰਿਹਾ ਹੈ, ਪਰ ਇੱਥੇ ਕੋਈ ਵੀਲ ਚੇਅਰ ਨਹੀਂ ਹੈ।
ਹਾਂਜੀ, ਬਹੁਤ ਜ਼ਿਆਦਾ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹੁਣ ਨਹੀਂ ਹੈ, ਕੀ ਕਰਾਂ ਜੀ, ਵੋਟ ਤਾਂ ਪਾਣੀ ਹੈ, ਵੋਟ ਤਾਂ ਵੇਸਟ ਨਹੀਂ ਕਰ ਸਕਦੇ ਨਾ ਜੀ। ਵੋਟ ਤਾਂ ਜ਼ਰੂਰੀ ਹੈ ਪਾਉਣਾ, ਫਿਰ ਜਿਵੇਂ ਪਾਇਆ ਗਿਆ ਫਿਰ ਆਉਣਾ ਤਾਂ ਜ਼ਰੂਰੀ ਸੀ, ਜਿਵੇਂ ਪਾ ਸਕੇ ਜੀ ਪਾਇਆ ਜੀ।
ਕਿ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਇੱਥੇ ਵੀਲ ਚੇਅਰ ਦਾ ਪ੍ਰਬੰਧ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ? ਕਿ
ਹਾਂਜੀ, ਹੋਣਾ ਚਾਹੀਏ, ਕਿਉਂਕਿ ਜਿਹੜੇ ਕਈ ਬਜ਼ੁਰਗ ਆਉਂਦੇ ਨੇ ਜਿਨ੍ਹਾਂ ਨੂੰ ਨਹੀਂ ਤੁਰਿਆ ਜਾਂਦਾ, ਉਹਨਾਂ ਨੂੰ ਬਹੁਤ ਔਖਾ ਹੁੰਦਾ ਜੀ। ਇਹ ਤਾਂ ਬਹੁਤ ਜ਼ਰੂਰੀ ਹੋਣਾ ਚਾਹੀਏ ਜੀ।
ਇੱਥੇ ਵੀਲ ਚੇਅਰ ਦਾ ਪ੍ਰਬੰਧ ਨਹੀਂ ਹੈਗਾ ਜੀ?
ਵੀਲ ਚੇਅਰ ਦਾ ਸਰ।
ਕਿਉਂਕਿ ਹਰ ਹਰ ਥਾਂ ਦੇ ਉੱਪਰੋਂ ਹੈਗਾ ਬਜ਼ੁਰਗ ਆ ਰਹੇ ਨੇ, ਉੱਥੇ ਕੋਈ ਇਹਨਾਂ ਦਾ ਪ੍ਰਬੰਧ ਹੈ ਨਹੀਂ ਹੈ। ਦੇਖੋ ਕਿਵੇਂ ਕਿੰਨੀ ਮੁਸ਼ਕਲ ਨਾਲ ਤੁਰਦੇ ਆ ਰਹੇ ਨੇ। ਕੀ ਕਹੋਗੇ ਤੁਸੀਂ ਇਹਦੇ ਬਾਰੇ?
ਇਹ ਬਾਰੇ ਸਰ ਇਸ ਤਰ੍ਹਾਂ ਹੈਗੀ ਆ ਜੀ, ਵੀਲ ਚੇਅਰ ਦਾ ਮਤਲਬ ਆਪਣੀ ਆਪਣੀ ਰਿਕੁਆਇਰਮੈਂਟ ਲਈ ਹੋਈ ਸੀ ਸਾਰੇ ਵੀ।
ਪਰ ਹਰ ਹਰ ਬੂਥ ਦੇ ਉੱਪਰ ਤਾਂ ਵੀਲ ਚੇਅਰ ਬਹੁਤ ਜ਼ਰੂਰੀ ਹੁੰਦੀ ਹੈ ਜੀ।
ਹਾਂਜੀ ਹਾਂ ਸਰ ਵੀ।
ਤੁਹਾ- ਤੁਹਾ- ਤੁਹਾਡੀ ਡਿਊਟੀ ਬਣਦੀ ਹੈ।
ਜੀ ਹਾਂ, ਇਹ ਅਸੀਂ ਸਰ ਲਿਖ ਕੇ ਦਿੱਤਾ ਹੋਇਆ ਸੀਗਾ ਜੀ, ਕਿਉਂਕਿ ਹਲਕਾ ਸੁਨਾਮ ਪੈਂਦਾ ਜੀ ਇਹਦਾ।
ਤੁਹਾਡਾ ਤੁਹਾਡਾ ਨਾਮ ਕੀ ਹੈ ਜੀ?
ਮੈਂ ਬੀ ਐਲ ਓ ਪ੍ਰੇਮ ਕੁਮਾਰ ਜੀ।
ਹੋਵੇ।
ਹਾਂ ਸਰ, ਅਸੀਂ ਫਾਰਮ ਭਰਾਏ ਸੀ ਜੀ ਐਤਕੀ, ਉਹ ਮਤਲਬ ਲਿਖ ਕੇ ਦੇਤਾ ਸੀ ਇਹਨਾਂ ਨੇ ਵੀ ਸਾਨੂੰ ਲੋੜ ਨਹੀਂ, ਅਸੀਂ ਆਪਣੇ ਆਪ ਪਵਾ ਲਾਂਗੇ ਆਪਦੇ।
ਅੱਛਾ ਜੀ।
ਅਸੀਂ ਵੈਸੇ ਤਾਂ ਦਿੱਤੇ, ਜਮ੍ਹਾਂ ਕਰਾਉਣੇ ਹੁੰਦੇ ਨੇ ਫਾਰਮ। ਕਈ ਕਹਿੰਦੇ ਸਾਨੂੰ ਵੀਲ ਚੇਅਰ ਦੀ ਲੋੜ ਨਹੀਂ ਹੈਗੀ ਗੀ।
ਤੁਹਾਨੂੰ ਇੱਥੇ ਤੁਸੀਂ ਡਿਮਾਂਡ ਕੀਤੀ ਸੀ ਵੀਲ ਵੀਲ ਚੇਅਰ ਦੀ?
ਹਾਂ, ਇੱਕ ਤਾਂ ਵੈਸੇ ਸਾਰੇ ਬੂਥਾਂ 'ਤੇ ਅਵੇਲੇਬਲ ਹੈਗੀ ਹੈਗੀ ਹੈ ਜੀ ਪ੍ਰਸ਼ਾਸਨ ਵੱਲੋਂ।
ਇੱਥੇ ਇੱਕ ਵੀ ਵੀ, ਅਹ, ਹੈ ਨਹੀਂ ਇੱਥੇ।
ਹਾਂ, ਵੈਸੇ ਡਿਮਾਂਡ ਤਾਂ ਕਰੀ ਹੋਈ ਸੀ ਅਸੀਂ ਜੀ।
ਇੱਥੇ ਵੀਲ ਚੇਅਰ ਆਈ ਨਹੀਂ।
ਹਾਂ, ਪਰ ਹਲਕਾ ਸੁਨਾਮ ਹੋਣ ਕਰਕੇ ਹੌਲੀ ਹੌਲੀ ਮਤਲਬ ਸਾਡੇ ਕੋਲੇ ਪਹੁੰਚਦਾ, ਲਾਸਟ ਪੋਲਿੰਗ ਸਟੇਸ਼ਨ ਆ ਜੀ।
ਇਹ ਜਦੋਂ ਵੋਟਾਂ ਪੈ ਜਾਣਗੀਆਂ, ਉਸ ਤੋਂ ਬਾਅਦ ਫਿਰ ਲੈ ਕੇ ਆਓਗੇ ਵੀਲ ਚੇਅਰ?
ਕਿਉਂਕਿ ਬੂਥ ਚੇਂਜ ਹੋ ਗਿਆ ਸਰ, ਪਹਿਲਾਂ ਕੰਮੋਂ ਮਾਜਰੇ ਸੀ ਹਾਈਵੇ ਪਰ, ਇਸ ਵਾਰ ਇੱਥੇ ਨਵਾਂ ਬੂਥ ਚੇਂਜ ਕਰਿਆ।
ਨਹੀਂ, ਹਰ ਚੀਜ਼ ਦਾ ਬਰਾਬਰ ਟੋਟਲ ਆ ਗਈ ਨਾ। ਜਦੋਂ ਹੋਰ ਸਮਾਨ ਇੱਥੇ ਆ ਸਕਦਾ, ਫਿਰ ਵੀਲ ਚੇਅਰ ਦਾ ਤੁਸੀਂ ਪ੍ਰਬੰਧ ਕਿਉਂ ਨਹੀਂ ਕੀਤਾ ਜੀ?
ਹਾਂਜੀ, ਅਸੀਂ ਵੈਸੇ ਰਿਕੁਆਇਰਮੈਂਟ ਪਾਈ ਹੋਈ ਸੀ ਜੀ।
ਤੁਹਾਡਾ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਸੁਰਜੀਤ ਸਿੰਘ।
ਸੁਰਜੀਤ ਸਿੰਘ ਜੀ, ਇੱਥੇ ਕੋਈ ਵੀਲ ਚੇਅਰ ਨਹੀਂ ਹੈਗੀ, ਕੋਈ ਬਜ਼ੁਰਗ ਆ ਜੇ ਉਹ ਫਿਰ ਵੋਟ ਕਿਵੇਂ ਪਾਏਗਾ ਜਿਹੜਾ ਨਹੀਂ ਤੁਰ ਸਕਦਾ? ਤੁਸੀਂ ਵੀਲ ਚੇਅਰ ਦੀ ਡਿਮਾਂਡ ਕੀਤੀ ਸੀ?
ਅਹ ਸਰ, ਡਿਮਾਂਡ ਤਾਂ ਕਰੀ ਵੀ, ਅੱਜ ਵੀ ਫੋਨ ਕਰਿਆ ਸੀਗਾ ਤੇ ਸਟਾਫ ਕਹਿੰਦਾ ਸੀ ਕਿ ਮੁਹੱਈਆ ਕਰਵਾ ਦਿੰਦੇ। ਰਣਵੀਰ ਕਾਲੀ।
ਹੁਣ ਇਸ ਵੇਲੇ ਇਸ ਵੇਲੇ ਬਹੁਤ ਦੇਰ ਹੋ ਗਈ, VOTING ਵੀ ਸ਼ੁਰੂ ਹੋਇਆ। ਕਈ ਇੱਥੇ ਮੈਂ ਬੁ- ਬਜ਼ੁਰਗ ਦੇਖੇ ਨੇ ਜਿਹੜੇ ਤੁਰ ਵੀ ਨਹੀਂ ਸਕਦੇ ਤੇ ਉਹਨਾਂ ਨੂੰ- ਉਹਨਾਂ ਵਾਸਤੇ ਉਹ ਫਿਰ ਬਹੁਤ ਔਖੇ ਹੋ ਗਏ ਵੋਟ ਪਾ ਰਹੇ ਨੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਬਾਰੇ ਸਰ ਇਹ ਕਹਾਂਗੇ ਕਿ ਅਸੀਂ ਜਲਦੀ ਤੋਂ ਜਲਦੀ ਵੀਲ ਚੇਅਰ ਦਾ ਪ੍ਰਬੰਧ ਕਰਦੇ ਹਾਂ, ਮੰਗਾ ਦਿੰਦੇ ਹਾਂ।
ਕਿੰਨੀ ਵਾਰ ਫੋਨ ਕਰ ਚੁੱਕੇ ਤੁਸੀਂ ਕਿ ਵੀਲ ਚੇਅਰ ਨਹੀਂ ਆਈ ਜੀ?
ਸਰ, ਮੈਂ ਦੋ ਵਾਰ ਫੋਨ ਕਰਿਆ।